Hello friend, ਸਤਿ ਸ਼੍ਰੀ ਅਕਾਲ। ਆਪ ਦਾ ਸਵਾਗਤ ਸਰਬਜੀਤ ਵਲੌਗ ਵਿੱਚ। ਅੱਜ ਸਾਰੇ ਠੀਕ ਆਏ ਹੋਪ ਤੁਸੀਂ ਵੀ ਸਾਰੇ ਠੀਕ ਹੋਗੇ ਆਪ ਆਪਣੇ ਘਰਾਂ ਵਿੱਚ। ਤੇ ਇਹ ਸ਼ਾਮ ਦਾ ਟਾਈਮ ਹੈਗਾ ਜੀ, ਟਾਈਮ ਹੈਗਾ ਛੇ ਵਜੇ ਦਾ। ਤੇ ਅੱਜ ਮੈਂ ਚੰਡੀਗੜ੍ਹ ਗਈ ਸੀ, ਮੈਡੀਸਿਨ ਵਗੈਰਾ ਲਿਆਂਦੀ ਤੇ ਇੱਕ ਵਲੌਗ ਦੀ ਕੁਛ ਸ਼ੂਟ ਨਹੀਂ ਸੀ ਕੀਤਾ ਵੈਸੇ, ਇੱਕ ਵਲੌਗ ਦੀ ਸਮਾਪਤੀ ਕਰਤੀ। ਹੁਣ ਸ਼ਾਮ ਤੋਂ ਉਸ ਵਲੌਗ ਸ਼ੁਰੂ ਕਰਨ ਲੱਗਿਆ। ਅਗਰ ਤੁਹਾਨੂੰ ਥੋੜ੍ਹਾ ਜਿਹਾ ਵੀ ਮੇਰਾ ਵਲੌਗ ਵਧੀਆ ਲੱਗੇ, ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਕਮੈਂਟ ਕਰਿਆ ਕਰੋ ਤੇ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ। ਤੇ ਚਲੋ ਜੀ, ਹੁਣ ਕੰਮ ਕਰਦੇ ਆ। ਥੋੜ੍ਹਾ ਫੀਵਰ ਜਿਹਾ ਲੱਗ ਰਿਹਾ ਸੀਗਾ ਤੇ ਹਵਾ ਜੀ ਪੈ ਗਈ। ਤੇ ਇੱਥੇ ਦੇਖੋ ਕੰਬਲ ਵਗੈਰਾ ਸੀ, ਬੈੱਡ ਕੰਬਲ ਕੱਢੇ ਹੋਏ ਨੇ। ਦੁਪਹਿਰੇ ਮੈਂ ਲੰਮੇ ਪਈ ਸੀ। ਇੱਧਰ ਕੱਪੜੇ ਜੋੜੇ ਪਏ, ਜੋੜਨ ਵਾਲੇ ਨੇ ਤੇ ਇਹਨਾਂ ਨੂੰ ਜੋੜਾਂਗੀ। ਬਹੁਤ ਮੈਸੀ ਜਿਹਾ ਕਿ ਇੱਕ ਦਿਨ ਬਿਮਾਰ ਹੋ ਜਾਏ ਬੰਦਾ ਤਾਂ ਬਹੁਤ ਹੋ ਜਾਂਦਾ। ਅੱਜ ਮੈਨੂੰ ਥੋੜ੍ਹਾ ਜਿਹਾ ਚੰਡੀਗੜ੍ਹ ਜਾਣਾ ਪਿਆ, ਦੋ ਤਿੰਨ ਕੰਮ ਕੀਤੇ, ਕੰਮ ਉਲਝ ਗਿਆ। ਤੇ ਹੁਣ ਤਾਂ ਬਸ ਬੈੱਡਾਂ ਤੋਂ ਕੰਬਲ ਨਹੀਂ ਹੁਣ ਉੱਠਣੇ। ਤੇ ਵਰਿਆਮ ਵੀ ਆਇਆ ਅੱਜ, ਟਿਊਸ਼ਨ ਤੇ ਨਹੀਂ ਗਿਆ ਕਿਉਂਕਿ ਉਹਨੂੰ ਵੀ ਫੀਵਰ ਲੱਗ ਰਿਹਾ ਸੀ, ਪਰ ਫਿਰ ਵੀ ਉਹਦੇ ਫਰੈਂਡ ਆਏ ਤੇ ਦੋਸਤ ਬਾਹਰ ਪਾਰਕ 'ਚ ਚਲੇ ਗਿਆ। ਤੇ ਉਧਰ ਮੈਂ ਦਾਲ ਰੱਖੀ ਹੋਈ ਰਸੋਈ 'ਚ ਔਰ ਸ਼ਾਮ ਦੇ ਬਰਤਨ ਸਾਫ਼ ਕਰਨੇ ਆ।
ਐਂ ਕਹਿਣਾ ਇੰਜੀਨੀਅਰ ਆਉਣੀ ਆ, ਪਰ ਉਦਾਂ ਦੇ ਬਣ ਕੇ ਤਾਂ ਦੱਸੋ, ਨੈਟ ਚੈੱਟ 'ਚ ਜਾ ਕੇ ਦੱਸੋ।
ਤੇ ਉਧਰ ਬੇਟੀ ਦਾ ਫੋਨ ਆਇਆ ਹੋਇਆ, ਆਪਣੇ ਪਾਪਾ ਨਾਲ ਗੱਲ ਕਰ ਰਹੀ ਹੈ। ਤੇ ਮੈਂ ਕਿਹਾ ਚਲੋ ਵਲੌਗ ਦੀ ਸ਼ੁਰੂਆਤ ਕਰ ਲਈਏ। ਤੇ ਇੱਥੇ ਮੈਂ ਦਾਲ ਰੱਖੀ ਹੋਈ ਹੈ,
ਚਾਂਦ ਸਾਹਿਬ ਦਾ ਜਾਂ ਭਾਈ ਲਾਲ ਜੀ ਦਾ।
ਦਾਲ ਮੈਂ ਰੱਖੀ ਹੋਈ ਆ ਅਰਹਰ ਅਰਹਰ ਦੀ ਔਰ ਮੂੰਗੀ ਮੂੰਗੀ ਦੀ ਧੋਵੀਂ, ਅਰਹਰ ਔਰ ਮੂੰਗੀ ਦੋਨੋਂ ਮਿਕਸ ਕਰਕੇ ਤੇ ਅੱਜ ਉਹਦੀ ਦਾਲ ਬਣਾ ਰਹੀ ਹਾਂ। ਤੇ ਨਾਲ ਰਾਈਸ ਥੋੜ੍ਹੇ ਪਏ ਨੇ ਤੇ ਆਟਾ ਮੇਰਾ ਗੁੱਝਾ ਪਿਆ, ਜੇ ਫੁਲਕਾ ਕਿਸੇ ਨੇ ਖਾਣਾ ਉਹ ਖਾ ਲੈਣਗੇ। ਤੇ ਵੈਸੇ ਮਿਕਸ ਵੈਜ ਵੀ ਤੇ ਔਰ ਥੋੜ੍ਹੇ ਚਨੇ ਵੀ ਪਏ ਹੋਏ ਨੇ। ਤੇ ਉਹੀ ਨਾ, ਭਾਵੇਂ ਜੋ ਮਰਜ਼ੀ ਬਿਮਾਰ ਹੋ ਤੁਸੀਂ, ਭਾਵੇਂ ਜੋ ਮਰਜ਼ੀ, ਤੁਹਾਨੂੰ ਘਰ ਦੇ ਕੰਮ ਜ਼ਰੂਰ ਕਰਨੇ ਪੈਂਦੇ, ਇੱਕ ਲੇਡੀਜ਼ ਨੂੰ ਕੰਮ ਜ਼ਰੂਰ ਕਰਨੇ ਪੈਂਦੇ ਨੇ। ਤੇ ਬਣੇ ਰਹੋ ਇੱਦਾਂ ਹੀ ਤੁਸੀਂ। ਤੇ ਸਾਰੇ ਭੈਣ ਭਰਾ ਬਹੁਤ ਵਲੋਗਾਂ ਨੂੰ ਪਿਆਰ ਦੇ ਰਹੇ ਨੇ। ਤੇ ਅੱਜ ਕੱਲ੍ਹ ਮੈਂ ਲਾਈਵ ਵੀ ਆ ਰਹੀ ਹਾਂ, ਤੁਹਾਨੂੰ ਪਤਾ ਹੀ ਹੈ ਨਾ, ਲਾਈਵ ਦੇ ਨਾਲ ਵੀ ਸਾਰੇ ਜੁੜਦੇ ਨੇ।
ਹਾਂਜੀ।
ਤੇ ਇੱਧਰ ਬਰਤਨ ਹੋ ਗਏ, ਵੇਖ ਭੈਣਾਂ ਨੂੰ ਪਤਾ ਸਾਰਿਆਂ ਨੂੰ ਕਿ ਬਰਤਨ ਇੰਨੇ ਇੰਨਾ ਵਾਧਾ ਨਾ ਬਰਤਨਾਂ ਦਾ, ਵਾਕਈ ਬਹੁਤ ਜ਼ਿਆਦਾ ਵਾਧਾ।
ਭਾਈ ਜਿਹੜਾ ਭਾਈ ਦਵਿੰਦਰ ਸਿੰਘ ਸੀਗਾ, ਮੇਰੇ ਅੱਗੇ ਭਤੀਜੇ ਆ ਜਿਹੜੇ ਹੈਗੇ ਉਹ ਪੁਰਾਣੀ ਦੁਕਾਨ
ਤੇ ਪਰ ਜਦੋਂ ਸਿਹਤ ਨਾ ਠੀਕ ਹੋਏ ਉਦੋਂ ਅੱਛਾ ਨਹੀਂ ਲੱਗਦਾ। ਚਲੋ ਗੀਜ਼ਰ ਲੱਗਾ, ਚਲੋ ਉਹਦੇ ਨਾਲ ਗਰਮ ਪਾਣੀ ਨਾਲ ਧੋ ਲਈਦੇ ਨੇ ਤੇ ਕੰਮ ਤੇ ਕਰਨਾ ਹੀ ਪੈਣਾ ਹੈ ਨਾ। ਤੇ ਜੇ ਮੈਂ ਅੱਜ ਹੁਣ ਨਾ ਕੰਮ ਕੀਤਾ ਨਾ, ਕੱਲ੍ਹ ਮੈਨੂੰ ਸਵੇਰੇ ਬਹੁਤ ਜ਼ਿਆਦਾ ਕੰਮ ਹੋ ਜਾਣਾ, ਕਿਉਂਕਿ ਕੱਲ੍ਹ ਫਿਰ ਸਫਾਈਆਂ ਵੀ ਹੁੰਦੀਆਂ, ਡਸਟਿੰਗ ਵਗੈਰਾ, ਦੁਪਹਿਰ ਦੀ ਰੋਟੀ, ਸਵੇਰ ਦੀ ਰੋਟੀ, ਫਿਰ ਹੋਰ ਕੰਮ ਬਹੁਤ ਹੋ ਜਾਂਦੇ।
ਭਾਈ ਦਵਿੰਦਰ ਸਿੰਘ ਗੁਰਦਾਸਪੁਰ ਵਾਲੇ ਜਿਹੜੇ ਸੀਗੇ, ਉਹ ਸਾਡੀ ਗੁਰਦਾਸਪੁਰ
ਮੈਂ ਇਸ ਕਰਕੇ ਹੁਣ ਮੈਂ ਕੱਪੜੇ ਸਾਰੇ ਜੋੜ ਕੇ ਥਾਂ ਥਾਂ ਹੀ ਰੱਖਾਂਗੀ।
ਪੜ੍ਹੇ ਲਿਖੇ ਬੰਦਾ ਫਿਰ ਹੁਣ ਅਮਰੀਕ ਸਿੰਘ ਦੱਖਣੀ ਕਿੰਨੀ ਇੰਗਲਿਸ਼ ਵਧੀਆ ਬੋਲਦਾ ਸੀ।
ਤੇ ਮੈਂ ਹਜੇ ਜੀ ਵੂਲਨ ਕੱਪੜੇ ਬਿਲਕੁਲ ਨਹੀਂ ਕੱਢੇ, ਮੈਂ ਉਂਝ ਵੈਸੇ ਸੁਕਾ ਕੇ ਰੱਖ ਲਏ ਸੀਗੇ ਤੇ ਬੇਟੇ ਦੇ ਕੱਢ ਤੇ ਅਲਮਾਰੀ ਸੈੱਟ ਕਰਤੀ ਆ, ਥੋੜ੍ਹੀ ਜਿਹੀ ਨਹੀਂ ਕੀਤੀ, ਜ਼ਿਆਦਾ ਨਹੀਂ ਕੀਤੀ ਹਜੇ।
ਹਾਂਜੀ, ਪੜ੍ਹੇ ਲਿਖੇ ਸੀ।
ਤੇ ਮੈਂ ਆਪਣੇ ਸੂਟ ਕੱਢਣੇ ਸੀ, ਇੱਕ ਹੀ ਸੂਟ ਕੱਢਿਆ ਇਹ ਵਾਲਾ, ਇਹ ਜ਼ਿਆਦਾ ਇੰਨਾ ਮੋਟਾ ਨਹੀਂ ਆ।
ਬਹੁਤ ਅੱਛੀ, ਬਹੁਤ ਉਮਦਾ, ਮਤਲਬ।
ਤੇ ਹੁਣ ਠੰਡ ਆ ਗਈ, ਕੋਟੀਆਂ ਸਵੈਟਰ ਕੱਢਾਂਗੀ ਕਿ ਮਾੜੀ ਜਿਹੀ ਅੱਜ ਅੰਦਰ ਅੰਦਰ ਰਹਿੰਦੇ ਨਹੀਂ ਠੰਡ ਲੱਗਦੀ, ਪਰ ਜਦੋਂ ਬਾਹਰ ਜਾਂਦੇ ਫੇਰ ਪਤਾ ਲੱਗਦਾ ਠੰਡ ਹੈਗੀ ਆ। ਤੇ ਥੋੜ੍ਹੀ ਅੱਜ ਸੇ ਧੁੰਦ ਜਿਹੀ ਵੀ ਸੀਗੀ। ਤੇ ਦੱਸਿਓ ਕਮੈਂਟ ਕਰਕੇ ਕਿੱਥੇ ਕਿੱਥੇ ਧੁੰਦ ਪੈ ਰਹੀ ਹੈ। ਤੇ ਚਲੋ ਮਿਲਦੇ ਆ ਫਿਰ, ਬਾਹਰ ਦਾ ਵੀ ਤੁਹਾਨੂੰ ਦਿਖਾ ਦਿੰਦੇ ਥੋੜ੍ਹਾ ਜਿਹਾ ਪਾਰਕ 'ਚ। ਤੇ ਲਾਈਟਾਂ ਵਗੈਰਾ ਹਜੇ ਜਗ ਨਹੀਂ ਰਹੀਆਂ, ਸਟਰੀਟ ਲਾਈਟਸ ਨੇ ਤੇ ਦਿਖਾ ਦੇਣਾ ਸੀਗਾ। ਚਲੋ ਜੀ, ਮਿਲਦੇ ਆ। ਮੈਂ ਇੱਥੇ ਲਸਣ ਪਿਆ ਲੈ ਕੇ ਆਈ ਹਾਂ, ਉਹ ਛਿੱਲਣ ਲੱਗੀ ਹਾਂ ਤੇ ਨਾਲੇ ਉਸ ਤੜਕਾ ਲਾਉਣ ਤੋਂ ਬਾਅਦ, ਬਰਤਨ ਸਾਫ਼ ਕਰਨ ਤੋਂ ਬਾਅਦ ਫਿਰ ਮੈਂ ਜਿਹੜੇ ਕੱਪੜੇ ਪ੍ਰੈਸ ਵਾਲੇ ਉਹ ਅਲੱਗ ਕਰਾਂਗੀ ਤੇ ਜਿਹੜੇ ਜੋੜਨ ਵਾਲੇ ਉਹ ਜੋੜਾਂਗੀ। ਤੇ ਨਾਲ ਬਣੇ ਰਹੋ ਮੇਰੇ ਨਾਲ। ਤੇ
ਹਾਂਜੀ ਫਰੈਂਡਸ, ਇਹ ਨੈਕਸਟ ਮਾਰਨਿੰਗ ਹੈ ਅਤੇ ਟਾਈਮ ਹੋ ਗਿਆ ਸੀ ਇੱਥੇ ਸੱਤ ਵਜੇ ਦਾ ਅਤੇ ਵਰਿਆਮ ਨੂੰ ਸੋਮਵਾਰ ਦਾ ਦਿਨ ਸੀ ਅਤੇ ਵਰਿਆਮ ਨੇ ਜਾਣਾ ਸੀ ਸਕੂਲ। ਥੋੜ੍ਹਾ ਮੈਨੂੰ ਫੀਵਰ ਹੋਣ ਕਰਕੇ ਨਾ ਅਤੇ ਮੈਂ ਰਾਤ ਫਿਰ ਕੁਛ ਸ਼ੂਟ ਨਹੀਂ ਕਰ ਪਾਈ ਅਤੇ ਦੋ ਤਿੰਨ ਦਿਨ ਤੋਂ ਮੈਨੂੰ ਇੱਦਾਂ ਹੀ ਹੋ ਰਿਹਾ, ਫੀਵਰ ਜਿਹਾ ਚੱਲ ਰਿਹਾ ਥੋੜ੍ਹਾ। ਅਤੇ ਇਸ ਸਵੇਰੇ ਮੈਂ ਆਲੂ ਵਾਲੇ ਪਰੌਂਠੇ ਬਣਾ ਰਹੀ ਸੀਗੀ ਅਤੇ ਫਿਰ ਮੈਂ ਨਾਲ ਨਾਲ ਮੈਂ ਕਿਹਾ ਚਲੋ ਸ਼ੂਟ ਕਰ ਦਿੰਦੇ, ਆਪਣੇ ਫਰੈਂਡਸ ਨੂੰ ਦਿਖਾ ਦਿੰਦੇ। ਅਤੇ ਵਰਿਆਮ ਕਿਉਂਕਿ ਤੁਹਾਨੂੰ ਪਤਾ ਹੀ ਹੈ ਕਿ ਜਦੋਂ ਸਵੇਰ ਦਾ ਟਾਈਮ ਹੁੰਦਾ ਬਹੁਤ ਬਿਜ਼ੀ ਹੁੰਦਾ। ਅਤੇ ਇਸ ਤੋਂ ਪਹਿਲਾਂ ਮੈਂ ਲਾਈਵ ਵੀ ਆਈ ਸੀਗੀ ਤਾਂ ਕਰਕੇ। ਅਤੇ ਅੱਜ ਕੱਲ੍ਹ ਬਿਜ਼ੀ ਕਾਫੀ ਚੱਲ ਰਿਹਾ ਅਤੇ ਕੋਈ ਸਿਹਤ ਵੀ ਨਹੀਂ ਦੇ ਰਹੀ ਸਾਥ। ਅਤੇ ਫਿਰ ਮੈਂ ਇੱਥੇ ਆਲੂ ਵਾਲੇ ਪਰੌਂਠੇ ਬਣਾ ਰਹੀ ਸੀ ਅਤੇ ਫਿਰ ਮੈਂ ਕਿਹਾ ਚਲੋ ਸਾਰੇ ਬਣਾ ਕੇ ਰੱਖ ਲੈਂਦੇ ਹਾਂ, ਅਤੇ ਵੈਸੇ ਤਾਂ ਅਸੀਂ ਬਾਰਾਂ ਵਜੇ ਹੀ ਖਾਂਦੇ ਹਾਂ, ਚਲੋ ਇਹ ਗਰਮ ਕਰਕੇ ਖਾ ਲਾਂਗੇ ਕਿ ਉਹ ਤਵਾ ਤਪਿਆ ਪਿਆ ਅਤੇ ਨਾਲ ਹੀ ਬਣ ਜਾਣ ਵਧੀਆ। ਨਾਲੇ ਮੇਰੇ ਕੋਲ ਨਾ ਟਾਈਮ ਸੀਗਾ, ਮੈਂ ਕਿਹਾ ਚਲੋ ਪਰੌਂਠੇ ਬਣਾ ਹੀ ਲੈਂਦੇ ਹੁਣ ਸਾਰੇ, ਬਾਰ ਬਾਰ ਤਵਾ ਉਹ ਕਰਨ ਨਾਲੋਂ ਤਾਂ ਚਲੋ ਬਣੇ ਹੋਣਗੇ ਤਾਂ ਚੱਲ ਆਪੇ ਖਾਧੇ ਜਾਣਗੇ। ਪਰ ਨਹੀਂ, ਫਿਰ ਅਸੀਂ ਦਸ ਕੁ ਵਜੇ ਖਾ ਲਈ ਸੀਗੀ ਰੋਟੀ। ਅਤੇ ਇੱਥੇ ਮੈਂ ਇਹ ਕੰਮ ਕਰਕੇ ਅਤੇ ਉਸ ਤੋਂ ਬਾਅਦ ਮੈਂ ਕੋਈ ਸ਼ੂਟ ਨਹੀਂ ਸੀ ਕੀਤਾ। ਅਤੇ ਇੱਥੇ ਟਾਈਮ ਹੈਗਾ ਬਾਰਾਂ ਵਜੇ ਦਾ, ਸਾਢੇ ਬਾਰਾਂ ਇੱਕ ਵਜੇ ਦਾ ਟਾਈਮ ਸੀਗਾ, ਕਿਉਂਕਿ ਸਿਹਤ ਨਾ ਠੀਕ ਹੋਣ ਕਰਕੇ ਕੰਮ ਕਰਕੇ ਮੈਂ ਲੇਟ ਗਈ ਸੀ ਥੋੜ੍ਹਾ। ਅਤੇ ਫਿਰ ਮੈਂ ਉੱਠੀ, ਉੱਠ ਕੇ ਸਬਜ਼ੀ ਵਗੈਰਾ ਕੱਟੀ। ਅਤੇ ਕਿਉਂਕਿ ਭਾਵੇਂ ਇੱਕ ਲੇਡੀ ਭਾਵੇਂ ਜਿੰਨਾ ਮਰਜ਼ੀ ਹੈ ਨਾ ਬਿਮਾਰ ਹੋ, ਜੋ ਮਰਜ਼ੀ ਹੋ, ਜਦੋਂ ਘਰ ਨਾਲ ਸਾਥ ਨਾ ਹੋਵੇ ਨਾ ਤਾਂ ਬੰਦਾ ਬੜਾ ਹੁੰਦਾ। ਬੰਦਾ ਕਹਿ ਤਾਂ ਦਿੰਦਾ ਹੈ ਨਾ ਕਿ ਜੀ ਸਾਨੂੰ ਕੋਈ ਦੇਖਦਾ ਨਹੀਂ ਹੈ ਨਾ, ਮੈਂ ਗੱਲ ਨਹੀਂ ਕਰਦੀ। ਜੇ ਘਰ 'ਚ ਕੋਈ ਹੈਗਾ ਵੱਡਾ ਤਾਂ ਬੰਦਾ, ਜੇ ਕੋਈ ਬਿਮਾਰ ਹੈ ਤਾਂ ਬੰਦਾ ਉਹਨੂੰ ਦੇਖਣਾ ਚਾਹੀਦਾ, ਪਰ ਕਈਆਂ ਘਰਾਂ 'ਚ ਨਹੀਂ ਹੈ। ਚਲੋ ਜੀ, ਅਤੇ ਬਿਮਾਰ ਵੀ ਹੋਏ ਤਾਂ ਕੰਮ ਕਰਨਾ ਹੀ ਪੈਂਦਾ। ਅਤੇ ਫਿਰ ਮੈਂ ਉੱਠੀ, ਉੱਠ ਕੇ ਫਿਰ ਮੈਂ ਕਿਹਾ ਬੇਟੇ ਨੇ ਆ ਜਾਣਾ ਸਕੂਲ ਤੋਂ, ਅਤੇ ਮੈਂ ਲੱਗ ਗਈ ਸੀ ਇੱਥੇ ਗੋਭੀ ਕੱਟੀ ਸੀ, ਬੰਦ ਗੋਭੀ ਪਈ ਸੀ, ਇੱਕ ਸ਼ਿਮਲਾ ਮਿਰਚ ਯੈਲੋ ਵਾਲੀ ਪਈ ਸੀ ਅਤੇ ਗਾਜਰਾਂ ਸੀਗੀਆਂ, ਮਟਰ ਸੀ। ਮਟਰ ਤਾਂ ਫਰੋਜ਼ਨ ਸੀ ਪਏ ਫਰਿੱਜ 'ਚ, ਉਹ ਮੈਂ ਸਵੇਰ ਭੇਂ ਕੇ ਰੱਖ ਲਏ ਸੀ ਗਰਮ ਪਾਣੀ 'ਚ ਅਤੇ ਨੋਰਮਲ ਹੋ ਜਾਣਗੇ। ਅਤੇ ਥੋੜ੍ਹੇ ਆਲੂ ਪਾ ਕੇ ਅਤੇ ਫਿਰ ਮੈਂ ਕਿਹਾ ਚਲੋ ਸਬਜ਼ੀ ਬਣਾ ਲੈਂਦੇ ਹਾਂ। ਅਤੇ ਇੱਥੇ ਮੈਂ ਲਸਣ, ਪਿਆਜ਼, ਅਦਰਕ ਤੇਲ ਵਿੱਚ ਪਾ ਕੇ ਪਹਿਲਾਂ ਤੇਲ ਨੂੰ ਚੰਗੀ ਤਰ੍ਹਾਂ ਸਾੜ ਲਿਆ ਸੀਗਾ ਅਤੇ ਉਹਦੇ ਵਿੱਚ ਜੀਰਾ ਪਾ ਤਾ, ਫਿਰ ਲਸਣ ਪਿਆਜ਼ ਪਾ ਤਾ, ਫਿਰ ਮੈਂ ਅਦਰਕ ਅਤੇ ਟਮਾਟਰ ਅਤੇ ਹਰੀ ਮਿਰਚ ਪਾ ਕੇ ਚੰਗੀ ਤਰ੍ਹਾਂ ਭੁੰਨ ਲਿਆ ਸੀ ਅਤੇ ਲੂਣ ਮਿਰਚ ਮਸਾਲਾ ਪਾ ਕੇ ਅਤੇ ਉਸ ਤੋਂ ਬਾਅਦ ਮੈਂ ਜਿਹੜੀ ਸਬਜ਼ੀ ਸੀ ਸਾਰੀ ਕੱਟ ਕੇ ਪਾ ਤੀ।
ਅਤੇ ਆਲੂ ਮੈਂ ਦੋ ਤਿੰਨ ਹੀ ਪਾਏ, ਆਲੂ ਮੈਂ ਘੱਟ ਹੀ ਪਾਉਂਦੀ ਇਹਦੇ ਵਿੱਚ, ਉਹ ਵੀ ਵਰਿਆਮ ਕਰਕੇ ਪਾਉਂਦੀ ਮੈਂ। ਮੋਸਟਲੀ ਮੈਂ ਆਲੂ ਹੀ ਘੱਟ ਪਾਉਂਦੀ ਹਾਂ ਸਬਜ਼ੀ 'ਚ। ਸਬਜ਼ੀ ਬਹੁਤ ਸਵਾਦ ਬਣੀ ਸੀਗੀ। ਅਤੇ ਇੱਥੇ ਮੈਂ ਤੜਕਾ ਲਾ ਤਾ ਨਾਲ ਨਾਲ, ਮੈਂ ਕਿਹਾ ਚਲੋ ਆਟਾ ਵੀ ਗੁੰਨ ਲੈਂਦੇ ਨੇ। ਅਤੇ ਉਹ ਬੱਚੇ ਨੇ ਤਾਂ ਖਾ ਆਉਂਦਾ ਨਹੀਂ ਤਾਂ ਬ੍ਰੈਡ ਵਗੈਰਾ ਖਾਣ ਲੱਗ ਜਾਏਗਾ, ਅਤੇ ਇਸ ਕਰਕੇ ਫਿਰ ਮੈਨੂੰ ਹੁੰਦਾ ਕਿ ਚਲੋ ਬੱਚ ਹੁਣ ਬਣੀ ਹੋਊਗੀ ਸਬਜ਼ੀ, ਚਲੋ ਰਾਤ ਨੂੰ ਵੀ। ਥੋੜ੍ਹੀ ਦਾਲ ਵੀ ਪਈ ਸੀਗੀ ਰਾਤ ਦੀ, ਮੈਂ ਤੁਹਾਨੂੰ ਪਤਾ ਮੂੰਗੀ ਦੀ ਦਾਲ ਬਣਾਈ ਸੀਗੀ, ਉਹ ਵੀ ਦਾਲ ਵੀ ਪਈ ਸੀਗੀ। ਅਤੇ ਸਵੇਰੇ ਆਲੂ ਵਾਲੇ ਪਰੌਂਠੇ ਬਣ ਗਏ ਸੀਗੇ ਅਤੇ ਉਹ ਦਸ ਵਜੇ ਖਾਧੇ, ਪਰ ਇਹ ਮੈਂ ਟਾਈਮ ਹੈਗਾ ਸੀ ਇੱਕ ਡੇਢ ਵਜੇ ਦਾ, ਅਤੇ ਮੈਂ ਕਿਹਾ ਚਲੋ ਮਤਲਬ ਸਬਜ਼ੀ ਬਣੀ ਹੋਊਗੀ, ਚਲੋ ਰਾਤ ਨੂੰ ਵੀ ਆ ਜਾਏਗੀ ਕੰਮ ਨਾਲੇ, ਅਤੇ ਕਿਉਂਕਿ ਦੁਪਹਿਰ ਨੂੰ ਮੈਨੂੰ ਲੱਗਦਾ ਨਹੀਂ ਸੀ ਰੋਟੀ ਕਿਸੇ ਨੇ ਖਾਣੀ। ਪਰ ਫਿਰ ਵੀ ਮੈਂ ਵਰਿਆਮ ਕਰਕੇ ਮੈਨੂੰ ਹੁੰਦਾ ਕਿ ਜਦੋਂ ਆਉਂਦਾ ਕੋਈ ਫਿਰ ਉਹਨੂੰ ਹੁੰਦਾ ਕਿ ਮੈਂ ਬਿਸਕਿਟ ਵਗੈਰਾ ਕੁਛ ਇੱਦਾਂ ਖਾ ਲਾਂ, ਅਤੇ ਉਹ ਮੈਨੂੰ ਆਲੂ ਵਾਲਾ ਪਰੌਂਠੇ ਵੀ ਉਹਦੇ ਦੋ ਪਏ ਸੀ, ਪਰ ਮੈਂ ਸਬਜ਼ੀ ਬਣਾ ਲਈ। ਮੈਂ ਕਿਹਾ ਚਲੋ ਬ ਬਣੀ ਹੋਊਗੀ, ਚਲੋ ਰਾਤ ਨੂੰ ਖਾਧੀ ਜਾਏਗੀ। ਅਤੇ ਇੱਥੇ ਨਾਲ ਹੀ ਮੈਂ ਆਟਾ ਗੁੰਨ ਲਿਆ ਸੀ, ਆਟਾ ਗੁੰਨ ਕੇ ਰੱਖ ਲਿਆ ਅਤੇ ਜਿਹੜੇ ਬਰਤਨ ਸੀ ਉਹ ਸਾਫ਼ ਕੀਤੇ। ਅਤੇ ਉਸ ਤੋਂ ਬਾਅਦ ਮੇਰੇ ਕੋਲ ਨਾ ਵੀਡੀਓ ਸ਼ੂਟ ਹੋਈ ਨਹੀਂ। ਅਤੇ ਅਗਰ ਜੇ ਤੁਹਾਨੂੰ ਮੇਰੀ ਥੋੜ੍ਹੀ ਜਿਹੀ ਵੀ ਇਹ ਵੀਡੀਓ ਅੱਛੀ ਲੱਗੂ, ਲਾਈਕ ਸ਼ੇਅਰ ਜ਼ਰੂਰ ਕਮੈਂਟ ਕਰਿਆ ਕਰੋ। ਲਾਈਕ ਨਹੀਂ ਕਰਦੇ ਸਾਰੀਆਂ ਭੈਣਾਂ, ਲਾਈਕ ਨਹੀਂ ਕਰਦੀਆਂ, ਪਲੀਜ਼ ਲਾਈਕ ਕਰਿਆ ਕਰੋ। ਅਤੇ ਦੇਖੋ ਸਬਜ਼ੀ ਦੀ ਰੰਗਤ ਦੇਖ ਕੇ ਬਹੁਤ ਵਧੀਆ ਲੱਗੀ, ਬਹੁਤ ਸਵਾਦ ਸੀ, ਕਿਉਂਕਿ ਹਜੇ ਨਵਾਂ ਨਵੀਆਂ ਸਬਜ਼ੀਆਂ ਆ ਰਹੀਆਂ ਨਾ ਫਰੈਸ਼ ਜਿਹੀਆਂ। ਅਤੇ ਸਬਜ਼ੀ ਨੂੰ ਨਾ ਹਮੇਸ਼ਾ ਹੀ ਮੈਂ ਤਵਾ ਰੱਖ ਦਿੰਦੀ ਹੁੰਦੀ ਥੱਲੇ, ਕਿ ਜਦੋਂ ਲੱਗੇ ਕਿ ਥੋੜ੍ਹਾ ਜਿਹਾ ਬਣਨ ਵਾਲੀ ਹੈ, ਸਿਮ ਕਰਨ ਤੋਂ ਮੈਂ ਵਿੱਚ ਤਵਾ ਰੱਖ ਦਿੱਤਾ ਸੀ। ਤਵਾ ਗਰਮ ਗਰਮ ਹੁੰਦਾ ਅਤੇ ਹੌਲੀ ਹੌਲੀ ਸਬਜ਼ੀ ਜਿਹੜੀ ਪੱਕਦੀ ਹੈ, ਅਤੇ ਸਭ ਹੌਲੀ ਹੌਲੀ ਚੀਜ਼ ਤੁਹਾਨੂੰ ਪਤਾ ਹੀ ਕਿ ਜੇ ਚੀਜ਼ ਪੱਕੀ ਹੋਵੇ ਤਾਂ ਬਹੁਤ ਸਵਾਦ ਲੱਗਦੀ ਬਣੀ ਹੋਈ। ਅਤੇ ਬਹੁਤ ਸਵਾਦ ਸੀਗੀ ਸਬਜ਼ੀ ਵਾਕਈ, ਅਤੇ ਮਿਕਸ ਵੈਜ ਬਣ ਗਈ। ਅਤੇ ਫਿਰ ਮੈਂ ਸੋਚਿਆ, ਮੈਂ ਕਿਹਾ ਪਨੀਰ ਸੀ ਇੱਥੇ ਪਿਆ, ਅਤੇ ਵਰਿਆਮ ਕਹਿੰਦਾ ਨੂੰ ਚਲੋ ਥੋੜ੍ਹਾ ਜਿਹਾ ਪਨੀਰ ਪਾ ਦਾਂਗੇ, ਥੋੜ੍ਹਾ ਖੁਸ਼ ਹੋ ਜਾਊਗਾ ਹੋਰ। ਅਤੇ ਉਹਦੇ ਵਾਸਤੇ ਮੈਂ ਪਨੀਰ ਵਿੱਚ ਪਾ ਦਿੱਤਾ ਸੀ। ਫਿਰ ਮੈਂ ਪਨੀਰ ਪਨੀਰ ਵਿੱਚੋਂ ਕੱਢ ਕੇ ਤਾਂ ਨਾਲ ਸਬਜ਼ੀ ਦੇ ਨਾਲ ਵਰਿਆਮ ਨੂੰ ਦੇ ਦਿੱਤਾ ਸੀਗਾ, ਅਤੇ ਬੜਾ ਖੁਸ਼ ਹੋ ਕੇ ਖਾਂਦਾ ਉਹ। ਅਤੇ ਉਹੀ ਬੱਚੇ ਦਾ ਧਿਆਨ ਰੱਖਣਾ ਪੈਂਦਾ, ਇਹੀ ਹੁੰਦਾ ਕਿ ਖਾ ਬੱਚੇ ਨੂੰ ਚੀਜ਼ ਸਬਜ਼ੀ ਜ਼ਰੂਰ ਖਾਣੀ ਚਾਹੀਦੀ, ਨਹੀਂ ਤਾਂ ਲੰਘ।
ਹੈਲੋ ਫਰੈਂਡ, ਸਤਿ ਸ਼੍ਰੀ ਅਕਾਲ ਫਰੈਂਡਸ। ਫਰੈਂਡਸ, ਦੋ ਤਿੰਨ ਦਿਨ ਹੋ ਗਏ ਮੈਂ ਨਾ ਵੀਡੀਓ ਨਹੀਂ ਪਾ ਸਕੀ, ਤੇ ਰੋਟੀ ਬਣਾਉਣ ਤੋਂ ਬਾਅਦ ਸਾਰਾ, ਤੇ ਉਸ ਤੋਂ ਬਾਅਦ ਮੈਂ ਕੁਛ ਕੀਤਾ ਨਹੀਂ। ਰਾਤ ਕੱਲ੍ਹ ਵੀ, ਇਹ ਕੱਲ੍ਹ ਦੁਪਹਿਰ ਦਾ ਲੰਚ ਦਾ ਮੈਂ ਤੁਹਾਨੂੰ ਵੀਡੀਓ ਦਿਖਾਈ ਉਹ ਵਾਲੀ। ਤੇ ਹੁਣ ਟਾਈਮ ਹੈਗਾ ਦੋ ਵਜੇ ਦਾ ਤੇ ਅੱਜ ਦਿਨ ਹੈਗਾ ਵੀਰਵਾਰ ਦਾ, ਤੇ ਅੱਜ ਮੈਂ ਵੀਡੀਓ ਅਪਲੋਡ ਕਰਨ ਲੱਗੀ ਹਾਂ। ਤੇ ਮੈਂ ਕਿਹਾ ਚਲੋ ਵੀਡੀਓ the and ਕਰਨਾ ਤੇ ਫਰੈਂਡਸ ਨਾਲ ਗੱਲ ਕਰ ਲੈਂਦੇ ਹਾਂ। ਤੇ ਕੁਛ ਮੇਰੀ ਤਬੀਅਤ ਨਾ ਠੀਕ ਹੋਣ ਕਰਕੇ ਤੇ ਮੇਰੇ ਤੋਂ ਵੀਡੀਓ ਨਹੀਂ ਸੀ ਆ ਰਹੀਆਂ ਮੇਰੀਆਂ, ਤੇ ਸਾਰੇ ਭੈਣ ਭਰਾਵਾਂ ਨੂੰ ਪਤਾ ਕਿ ਲਾਈਵ 'ਚ ਮੈਂ ਆ ਰਹੀ ਹਾਂ ਅੱਜ ਕੱਲ੍ਹ। ਤੇ ਹੁਣ ਹੈਗਾ ਦੋ ਵਜੇ ਤੇ ਚਾਹ ਮੈਂ ਲੱਗੀ ਰੱਖੀ ਹੋਈ ਹੈ। ਮੈਂ ਹੁਣ ਬਾਥਰੂਮ ਸਾਫ਼ ਕਰਕੇ ਆਈ ਸੀ, ਕੇਸੀ ਇਸ਼ਨਾਨ ਕੀਤਾ, ਤੇ ਇੱਧਰ ਬੈੱਡ ਤੇ ਨਾ ਮੈਂ ਮੈਂ ਦਿਖਾਉਂਦੀ ਹਾਂ ਤੁਹਾਨੂੰ। ਆਹ ਦੇਖੋ, ਇੱਥੇ ਚਾਹ ਧਰੀ ਹੋਈ ਆ, ਚਾਹ ਰਿੱਝ ਰਹੀ ਹੈ। ਇਹ ਲਸਣ ਪਿਆਜ਼ ਮੈਂ ਰੱਖਿਆ ਹੋਇਆ, ਦਾਲ ਨੂੰ ਤੜਕਾ ਲਗਾਉਣਾ ਹੈ। ਕੰਮ ਸਾਰਾ ਤਕਰੀਬਨ ਸਾਰੇ ਹੋ ਗਏ ਨੇ ਤੇ ਇਸ ਰੂਮ ਵਿੱਚ ਮੈਂ ਗੱਦੇ ਸੁੱਕਣੇ ਪਾਏ ਸੀ। ਇੱਧਰ ਗੱਦੇ ਸੁੱਕਣੇ ਪਾਏ ਨੇ, ਇੱਕ ਲੈ ਆਈ ਹਾਂ ਤੇ ਇੱਕ ਮੈਂ ਲਿਆਉਣਾ ਹਜੇ, ਬਾਹਰ ਪਿਆ ਹੈ ਧੁੱਪ 'ਚ। ਤੇ ਹੁਣ ਮੇਰੇ ਕੋਲ ਟਾਈਮ ਹੈਗਾ, ਥੋੜ੍ਹੀ ਡਸਟਿੰਗ ਕਰਾਂਗੀ ਇੱਥੇ। ਇਹ ਮੈਂ ਬੈੱਡ ਸਾਫ਼ ਕੀਤਾ ਸੀ ਸਾਰਾ, ਤਾਂ ਕਰਕੇ ਤੇ ਮੈਂ ਗੱਦਾ ਮੈਨੂੰ ਲੱਗਾ ਥੋੜ੍ਹਾ ਨਾ ਸਿੱਲਾ ਜਿਹਾ ਲੱਗ ਰਿਹਾ ਸੀਗਾ, ਵਰਿਆਮ ਕੋ ਪਾਣੀ ਡੁੱਲ ਗਿਆ ਸੀਗਾ ਤੇ ਮੈਂ ਉਹ ਬਾਹਰ ਸੁੱਕਣੇ ਪਾਇਆ, ਉਹ ਸੁੱਕ ਗਿਆ ਹੁਣ। ਹੁਣ ਮੈਨੂੰ ਅੰਦਰ ਲੈ ਕੇ ਆਵਾਂਗੀ ਤੇ ਰੱਖਾਂਗੀ। ਤੇ ਬਣੇ ਰਹੋ ਇਦਾਂ ਹੀ। ਜੇ ਤੁਹਾਨੂੰ ਥੋੜ੍ਹੀ ਜਿਹੀ ਮੇਰੀ ਵੀਡੀਓ ਚੰਗੀ ਲੱਗਦੀ ਆ ਤੇ ਲਾਈਕ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਿਆ ਕਰੋ। ਤੁਸੀਂ ਲਾਈਕ ਨਹੀਂ ਕਰਦੇ, ਤੁਸੀਂ ਲਾਈਕ ਜ਼ਰੂਰ ਕਰਿਆ ਕਰੋ। ਤੇ ਉਹ ਠੰਡ ਤੇ ਨਹੀਂ ਵੈਸੇ ਇੰਨੀ ਪੈ ਰਹੀ, ਤੇ ਮੈਨੂੰ ਦੱਸਿਓ ਸਾਰੇ ਤੁਸੀਂ ਕਮੈਂਟ ਕਰਕੇ ਤੁਹਾਡੇ ਕਿੱਦਾਂ ਠੰਡ ਦਾ ਹੈਗਾ। ਤੇ ਹੁਣ ਨਾਲ ਨਾਲ ਚਾਹ ਬਣਾਉਣੇ, ਨਾਲ ਨਾਲ ਮੈਂ ਕਿਹਾ ਚਲੋ ਫਰੈਂਡਸ ਨਾਲ ਗੱਲਾਂ ਕਰਦੇ। ਤੇ ਟਾਈਮ ਦੋ ਵੱਜ ਗਿਆ। ਰੋਟੀ ਮੈਨੂੰ ਕੰਮ ਥੋੜ੍ਹਾ ਉਲਝ ਗਿਆ ਸੀ ਮੇਰਾ ਅੱਜ ਕਿ ਮੈਂ ਬੈੱਡ ਥੋੜ੍ਹਾ ਸਾਫ਼ ਕਰਨ ਲੱਗੀ ਤੇ ਬਾਕੀ ਹੋਰ ਸਾਰੇ ਹੀ ਤੁਹਾਨੂੰ ਪਤਾ ਕਿ ਰੀਤਾ ਗਈ ਹੋਈ ਤੇ ਮੈਨੂੰ ਸਫਾਈ ਝਾੜੂ ਪੋਚਾ ਵੀ ਆਪ ਹੀ ਕਰਨਾ ਪੈਂਦਾ, ਤੇ ਉਹ ਮੈਂ ਨਹੀਂ ਕਰ ਉਹ ਤੁਹਾਨੂੰ ਦਿਖਾਇਆ। ਤੇ ਲਓ ਜੀ, ਤੇ ਮੈਂ ਕਿਹਾ ਚਲੋ ਫਰੈਂਡਸ ਨਾਲ ਥੋੜ੍ਹੀ ਗੱਲ ਕਰ ਲਈਏ। ਅਗਰ ਮੇਰੀ ਵੀਡੀਓ ਤੁਹਾਨੂੰ ਥੋੜ੍ਹੀ ਜਿਹੀ ਵੀ ਚੰਗੀ ਲੱਗਦੀ ਹੈ, ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਕਮੈਂਟ ਕਰਿਆ ਕਰੋ ਕਿ ਮੈਂ ਇਹ ਵੀਡੀਓ ਕਿੱਦਾਂ ਦੀਆਂ ਬਣਦੀਆਂ, ਕਿ ਤੁਹਾਡੇ ਨਾਲ ਗੱਲ ਕਰਕੇ ਇੱਕ ਨਾ ਉਹ ਬਣ ਜਾਂਦਾ ਕਿ ਜ ਸਾਰੇ ਭੈਣ ਭਰਾਵਾਂ ਨਾਲ ਕਿ ਗੱਲ ਕਰਨ ਦਾ ਕਿ ਗੱਲ ਨਹੀਂ ਕੀਤੀ ਅੱਜ, ਤੇ ਤਾਂ ਕਰਕੇ ਤੇ ਤੁ ਮੈਂ ਕਿਹਾ ਚਲੋ ਹੁਣ ਫਰੈਂਡਸ ਨਾਲ ਗੱਲ ਕਰ ਲੈਂਦੇ ਨਾਲੇ ਤੇ ਨਾਲੇ ਕਰਦੇ। ਹੁਣ ਚਾਹ ਰਿੱਝ ਗਈ ਆ ਤੇ ਥੋੜ੍ਹੀ ਸ਼ੱਕਰ ਪਾਵਾਂਗੇ ਤੇ ਦੁੱਧ। ਸ਼ੱਕਰ ਮੈਂ ਬਾਅਦ 'ਚ ਪਾਉਂਦੀ ਹਾਂ ਤੇ ਹੁਣ ਮੈਂ ਪਾਵਾਂਗੀ ਦੁੱਧ ਤੇ ਚਾਹ ਪੀਂਦੇ ਤੇ ਨਾਲੇ ਥੋੜ੍ਹੇ ਜਿਹੜੇ ਕੰਮ ਆ ਕਰਨੇ ਉਹ ਮੈਂ ਤੁਹਾਡੇ ਨਾਲ ਸ਼ੇਅਰ ਕਰਾਂਗੀ। ਤੇ ਅੱਜ ਦਾ ਵਲੋਗ ਫਿਰ ਅਸੀਂ ਇੱਥੇ ਹੀ ਖਤਮ ਕਰਨਾ ਹੈ ਤੇ ਅੱਗੇ ਤੋਂ ਨਵਾਂ ਵਲੋਗ ਲੈ ਕੇ ਆਵਾਂਗੀ। ਕੋਸ਼ਿਸ਼ ਕਰਾਂਗੀ ਕਿ ਮੈਂ ਡੇਲੀ ਹੀ ਵਲੋਗ ਪਾਵਾਂ ਕਰਾਂ, ਤੇ ਬਣੇ ਰਹੋ ਮੇਰੇ ਨਾਲ ਇਦਾਂ ਹੀ ਤੁਸੀਂ। ਤੇ ਇੱਕ ਮਿੰਟ ਮੈਂ ਆਈ ਹੁਣ।
ਹਾਂਜੀ ਫਰੈਂਡਸ, ਇੱਥੇ ਨਾ ਚਾਹ ਬਣ ਗਈ ਸੀ ਇੱਕ ਸਾਈਡ 'ਤੇ, ਅਤੇ ਫਿਰ ਮੈਨੂੰ ਨਾ ਭੁੱਖ ਬਹੁਤ ਲੱਗੀ ਸੀ ਅਤੇ ਮੈਂ ਨਾ ਬ੍ਰੈਡ ਇੱਕ ਨੂੰ ਲੈ ਲਈ ਅਤੇ ਬ੍ਰੈਡ ਦੇ ਨਾਲ ਨਾਲ ਮੈਂ ਜੈਮ ਲਗਾ ਲਿਆ ਅਤੇ ਨਾਲ ਮੈਂ ਥੋੜ੍ਹੀ ਮਲਾਈ ਲਗਾ ਕੇ ਅਤੇ ਚਾਹ ਮੈਂ ਲੈ ਲਈ। ਮੈਂ ਕਿਹਾ ਚਲੋ ਚਾਹ ਪੀ ਕੇ ਫਿਰ ਦੂਸਰਾ ਕੰਮ ਕਰਦੇ ਹਾਂ। ਅਤੇ ਇੱਥੇ ਪਹਿਲਾਂ ਮੈਂ ਦੂਸਰੇ ਰੂਮ 'ਚ ਬਹਿਣ ਲੱਗੀ, ਫਿਰ ਮੈਂ ਚੱਲ ਇੱਧਰ ਹੀ ਆ ਕੇ ਬੈਠਦੇ ਹਾਂ। ਅਤੇ ਇੱਥੇ ਮੈਂ ਬੈਠ ਗਈ ਸੀ, ਚਾਹ ਪੀਣ ਲੱਗ ਗਈ ਸੀ ਅਤੇ ਨਾਲ ਨਾਲ ਮੈਂ ਟੀ ਵੀ ਦੇਖ ਰਹੇ ਸੀ, ਵਰਿੰਦਰ ਨਾਲ ਗੱਲ ਕਰ ਰਹੇ ਸੀਗੇ। ਅਤੇ ਫਿਰ ਥੋੜ੍ਹੀ ਸਪੀਡ ਜਿਹੀ ਕਰ ਦਿੱਤੀ ਵੀਡੀਓ ਦੀ। ਅਤੇ ਅਗਰ ਤੁਹਾਨੂੰ ਵੀਡੀਓ ਥੋੜ੍ਹੀ ਜਿਹੀ ਵੀ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਅਤੇ ਚਾਹ ਪੀ ਕੇ ਉਸ ਤੋਂ ਬਾਅਦ ਮੈਂ ਦੂਸਰੇ ਰੂਮ ਵਿੱਚ ਗੱਦਾ ਜਿਹੜਾ ਉਹ ਕਰਨਾ ਅਤੇ ਥੋੜ੍ਹਾ ਡਸਟਿੰਗ ਦਾ ਕੰਮ ਹੈ ਉਹ ਕਰਨਾ। ਅਤੇ ਜਦੋਂ ਕੰਮ ਕਰਦੇ ਰਹੋ ਇੱਕਦਮ ਤਾਂ ਭੁੱਖ ਜਿਹੀ ਲੱਗਦੀ ਬਹੁਤ, ਕਿਉਂਕਿ ਮੈਂ ਬਹੁਤ ਥੋੜ੍ਹਾ ਜਿਹਾ ਖਾਂਦੀ ਹਾਂ ਅਤੇ ਮੈਨੂੰ ਭੁੱਖ ਲੱਗ ਜਾਂਦੀ ਜਲਦੀ। ਅਤੇ ਮੈਨੂੰ ਇਹ ਨਹੀਂ ਹੁੰਦਾ ਕਿ ਇੱਕੋ ਵਾਰੀ ਮੈਂ ਜਿਹੜਾ ਰੱਜ ਕੇ ਖਾ ਲਈ, ਨਹੀਂ, ਮੈਂ ਇੱਕ ਫੁਲਕਾ ਖਾਂਦੀ ਹਾਂ, ਫਿਰ ਉਸ ਤੋਂ ਬਾਅਦ ਮੈਂ ਥੋੜ੍ਹਾ ਥੋੜ੍ਹਾ ਕਰਕੇ ਹੀ ਖਾਂਦੀ ਹਮੇਸ਼ਾ। ਅਤੇ ਲਓ ਜੀ ਫਰੈਂਡਸ, ਇੱਧਰ ਆ ਗਈ ਸੀ ਮੈਂ ਇਸ ਰੂਮ ਵਿੱਚ ਅਤੇ ਇਹ ਗੱਦਾ ਮੈਂ ਬਾਹਰੋਂ ਲਿਆਂਦਾ ਜਿਹੜਾ ਧੁੱਪੇ ਪਾਇਆ ਸੀਗਾ। ਅਤੇ ਫਿਰ ਮੈਂ ਚਾਦਰ ਵਿਛਾ ਕੇ ਅਤੇ ਇੱਥੇ ਰੂਮ ਦੀ ਥੋੜ੍ਹੀ ਡਸਟਿੰਗ ਹੈ ਉਹ ਕਰ ਦਾਂਗੀ। ਅਤੇ ਅਗਰ ਮੇਰੀ ਵੀਡੀਓ ਤੁਹਾਨੂੰ ਥੋੜ੍ਹੀ ਜਿਹੀ ਵੀ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਿਓ ਕਰੋ।
ਤੇ ਦੇਖੋ, ਬਹੁਤ ਭੈਣਾਂ ਨੂੰ ਕੰਮ ਹੁੰਦੇ ਨੇ, ਬੜੀ ਔਖੀ ਵੀਡੀਓ ਬਣਦੀ ਆ। ਤੇ ਅੱਜ ਮੈਂ ਤਿੰਨ ਚਾਰ ਦਿਨਾਂ ਦੀ ਵੀਡੀਓ ਨਹੀਂ ਸੀ ਪਾਈ ਤੇ ਮੈਂ ਇਕੱਠੀ ਕਰਕੇ ਅੱਜ ਮੈਂ ਵੀਰਵਾਰ ਦਾ ਦਿਨ ਹੈ, ਮੈਂ ਅੱਜ ਹੀ ਪਾ ਰਹੀ ਹਾਂ ਵੀਡੀਓ। ਤੇ ਇਹ ਵੀਰਵਾਰ ਦੇ ਦਿਨ ਦੀ ਹੀ ਸਵੇਰ ਦੀ ਸ਼ੂਟ ਕੀਤੀ ਹੋਈ ਹੁਣ ਮੈਂ। ਤੇ ਟਾਈਮ ਇੱਥੇ ਢਾਈ ਵਜੇ ਦਾ ਹੋ ਗਿਆ ਜੀ। ਤੇ ਲਸਣ ਪਿਆਜ਼ ਵੀ ਮੈਂ ਛਿੱਲਣਾ ਇਸ ਤੋਂ ਬਾਅਦ, ਪਹਿਲਾਂ ਮੈਂ ਹੁਣ ਇਹ ਬੈੱਡ ਵਗੈਰਾ ਚੰਗੀ ਤਰ੍ਹਾਂ ਸੈੱਟ ਕਰ ਦਾਂਗੀ। ਤੇ ਅਗਰ ਮੇਰੀ ਵੀਡੀਓ ਤੁਹਾਨੂੰ ਥੋੜ੍ਹੀ ਜਿਹੀ ਵੀ ਚੰਗੀ ਲੱਗੀ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। ਤੇ ਚਲੋ ਮਿਲਦੇ ਹਾਂ ਫਿਰ ਅਸੀਂ ਕੱਲ੍ਹ ਤੋਂ ਨਵੀਂ ਵੀਡੀਓ ਲੈ ਕੇ ਆਉਂਦੇ। ਤਦ ਤੱਕ ਲਈ ਸਤਿ ਸ਼੍ਰੀ ਅਕਾਲ, okay, bye bye, take care. ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।